ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਅੱਜ ਆਪਾਂ ਟੋਡਰ ਮੱਲ ਬਾਰੇ ਜੋ ਜਾਣਕਾਰੀ ਇਕੱਤਰ ਹੋਈ ਹੈ, ਉਹਦੇ ਬਾਰੇ ਜਾਣਕਾਰੀ ਹਾਸਲ ਕਰੀਏ। ਜਦੋਂ ਟੋਡਰ ਮੱਲ ਦੀ ਹਵੇਲੀ ਦੇ ਦਰਸ਼ਨ ਕਰੀਦੇ ਨੇ, ਦੁੱਖ ਹੁੰਦਾ ਹੈ। ਟੋਡਰ ਮੱਲ ਦੀ ਹਵੇਲੀ ਵੇਖ ਕੇ ਅਸੀਂ ਉਸ ਦੀ ਕੀਤੀ ਹੋਈ ਨੇਕੀ ਨੂੰ ਕਿਵੇਂ ਸਾਂਭ ਕੇ ਰੱਖਿਆ ਹੈ, ਜੇ ਨਾ ਸੰਭਾਲੀ ਤਾਂ 2 ਸਾਲ ਵਿੱਚ ਸਾਰੀ ਡਿੱਗ ਪੈਣੀ ਹੈ। ਟੋਡਰ ਮੱਲ ਨੇ ਤਾਂ 78,000 ਮੋਹਰਾਂ ਵਿਛਾਈਆਂ, ਜੋ ਅੱਜ ਦਾ ਤਕਰੀਬਨ 3 ਕਰੋੜ ਰੁਪਈਆ ਬਣਦਾ ਹੈ। ਸਿੱਖ ਭਾਵੇਂ 10 ਵੀ ਕਰੋੜ ਲਾ ਦੇਣ, ਹਵੇਲੀ ਬਣਾਉਣ ਤੇ ਸੰਸਾਰ ਵਿੱਚ ਵਾਹ ਵਾਹ ਹੋ ਸਕਦੀ ਹੈ। ਛੋਟੇ ਸਾਹਿਬਜ਼ਾਦਿਆਂ ਦੇ ਸਸਕਾਰ ਲਈ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਖਰੀਦਣ ਵਾਲੇ ਜਾਂਬਾਜ਼ ਤੇ ਨੇਕ ਦਿਲ ਇਨਸਾਨ ਦੀਵਾਨ ਟੋਡਰ ਮੱਲ ਜੀ ਸਿੱਖ ਇਤਿਹਾਸ ਦਾ ਮਹਾਨ ਪਾਤਰ ਨੇ, ਜਿਨ੍ਹਾਂ ਨੇ ਆਪਣੇ ਇਸ਼ਟ ਦੇ ਲਖਤੇ ਜਿਗਰਾਂ ਦੇ ਸਸਕਾਰ ਲਈ ਸੰਸਾਰ ਦੀ ਸਭ ਤੋਂ ਕੀਮਤੀ ਜ਼ਮੀਨ ਖਰੀਦੀ। ਇਸ ਅਦੁੱਤੀ ਕਾਰਜ ਨਾਲ ਉਹ ਸਿੱਖ ਪੰਥ ਦੀਆਂ ਅਤਿ ਆਦਰਯੋਗ ਸ਼ਖਸੀਅਤਾਂ ਵਿੱਚ ਸ਼ਾਮਲ ਹੋ ਗਏ। ਇੱਥੇ ਮੈਂ ਪਿਆਰਿਓ ਵੀ ਬਿਆਨ ਕਰ ਦੇਵਾਂ ਕਿ ਟੋਡਰ ਮੱਲ, ਕੁਝ ਇਤਿਹਾਸਕਾਰ ਲਿਖਦੇ ਨੇ ਕਿ ਇਹ ਪਾਤਰ ਨਹੀਂ ਹੈ, ਕੁਝ ਲਿਖਦੇ ਨੇ ਕਿ ਇਹ ਪੈਸੇ ਨਹੀਂ ਦਿੱਤੇ। ਪਰ ਪਿਆਰਿਓ, ਜੇ ਇਤਿਹਾਸ ਨੂੰ ਗਹੁ ਨਾਲ ਵਾਚਿਆ ਜਾਵੇ, ਇੱਕ ਦੁੱਧ ਪਿਆਉਣ ਵਾਲੇ ਪਰਿਵਾਰ ਤੇ ਜੇ ਇੰਨਾ ਤਸ਼ੱਦਦ ਕਰ ਸਕਦਾ ਸੀ ਵਜ਼ੀਰ ਖਾਨ, ਤੇ ਟੋਡਰ ਮੱਲ ਦੇ ਸਸਕਾਰ ਬੱਚਿਆਂ ਦੇ ਕਰਨ ਵਾਸਤੇ ਉਹਨਾਂ ਦੇ ਸਰੀਰ ਮੰਗਣ ਤੇ ਕਿੰਨੇ ਪੈਸੇ ਪ੍ਰਾਪਤ ਕਰ ਸਕਦਾ ਸੀ, ਇਹ ਵੀ ਅਤਿਕਥਨੀ ਨਹੀਂ ਹੈ। ਕਿਉਂਕਿ ਮੁਗਲ ਹਕੂਮਤ ਜਿਹੜੀ ਸੀ, ਉਹ ਸਿਰਫ ਲੁੱਟਣ ਵਾਸਤੇ ਬਣੀ ਸੀ। ਹਿੰਦੁਸਤਾਨ ਦੇ ਵਿੱਚ ਲੁੱਟ ਦਾ ਮਾਲ ਬਹੁਤ ਸੀ। ਅੱਜ ਵੀ ਵੱਡੇ ਵੱਡੇ ਮੰਦਰਾਂ ਵਿੱਚ ਲੱਖਾਂ, ਕਰੋੜਾਂ, ਅਰਬਾਂ, ਖਰਬਾਂ, ਸੰਖਾਂ ਦਾ ਸੋਨਾ, ਬੇਸ਼ਕੀਮਤੀ ਚਾਂਦੀ, ਮਾਇਆ ਦੱਬ ਕੇ ਰੱਖਿਆ ਹੋਇਆ ਹੈ। ਅਗਰ ਉਹੀ ਪੈਸਾ ਸਰਕਾਰੀ ਖਜ਼ਾਨੇ ਵਿੱਚ ਜਮ੍ਹਾਂ ਹੋ ਜਾਵੇ, ਨਾਲੇ ਰਾਖੀ ਹੋਵੇ ਉਸਦੀ, ਉਸ ਦਾ ਰਸੀਦ ਪੱਤਰ ਲੈ ਲਿਆ ਜਾਵੇ, ਤੇ ਨਾਲੇ ਸਾਡੇ ਦੇਸ਼ ਦੀ ਅਰਥ ਵਿਵਸਥਾ ਜਿਹੜੀ ਆ, ਉਹ ਲੀਹ ਤੇ ਆ ਸਕਦੀ ਹੈ, ਸੁਧਰ ਸਕਦੀ ਹੈ ਸਾਡੀ ਦੁਨੀਆ ਦੇ ਵਿੱਚੋਂ।
ਗਰੀਬੀ ਖਤਮ ਹੋ ਸਕਦੀ ਹੈ, ਸਾਡੀ ਦੁਨੀਆ ਦੇ ਵਿੱਚੋਂ ਮਹਿੰਗੀਆਂ ਚੀਜ਼ਾਂ ਸਸਤੀਆਂ ਹੋ ਸਕਦੀਆਂ ਨੇ, ਅਗਰ ਉਹ ਪੈਸਾ ਜਿਹੜਾ ਹੈ ਖਜ਼ਾਨੇ ਵਿੱਚ ਸੋਨਾ ਜਿਹੜਾ ਹੈ ਜਮ੍ਹਾਂ ਹੋ ਜਾਵੇ ਤੇ ਸਾਡਾ ਜਿਹੜਾ ਹੈ ਮਿਆਰ ਦੇਸ਼ ਦਾ ਉੱਚਾ ਹੋ ਜਾਵੇ। ਪਰ ਅਤਕਥਨੀ ਹੈ, ਹੋ ਨਹੀਂ ਸਕਦਾ। ਦੀਵਾਨ ਟੋਡਰ ਮੱਲ ਦੇ ਜਨਮ ਸਥਾਨ, ਖਾਨਦਾਨ, ਜੀਵਨ ਅਤੇ ਵਾਰਸਾਂ ਬਾਰੇ ਇਤਿਹਾਸ ਵਿੱਚ ਜ਼ਿਆਦਾ ਜਾਣਕਾਰੀ ਨਹੀਂ ਮਿਲਦੀ। ਮੰਨਿਆ ਜਾਂਦਾ ਹੈ ਕਿ ਉਹ ਜਾਤ ਦੇ ਜੈਨ ਸਨ ਤੇ ਗੁਰੂ ਘਰ ਦੇ ਅਤਿਅੰਤ ਸ਼ਰਧਾਲੂ ਸਨ। ਉਹ ਉਸ ਵੇਲੇ ਸਰਹੰਦ ਸੂਬੇ ਦੇ ਅਮੀਰ ਵਪਾਰੀ ਤੇ ਮੁਅੱਜ਼ਜ਼ ਦਰਬਾਰੀ ਸਨ। ਬਲਰਾਜ ਸਿੰਘ ਜੀ SP ਦੇ ਇੱਕ ਲੇਖ ਅਨੁਸਾਰ ਪਟਿਆਲਾ ਸਟੇਟ ਗਜ਼ਟੀਅਰ ਮੁਤਾਬਕ ਉਹਨਾਂ ਦਾ ਜੱਦੀ ਪਿੰਡ ਕਾਕੜਾ ਸੀ, ਜੋ ਥਾਣਾ ਸਦਰ ਸਮਾਣਾ ਅਧੀਨ ਆਉਂਦਾ ਹੈ। ਉਹਨਾਂ ਦੇ ਜਨਮ ਤੋਂ ਪਹਿਲਾਂ ਹੀ ਉਹਨਾਂ ਦੇ ਪੁਰਖੇ ਕਾਰੋਬਾਰ ਕਾਰਨ ਪਿੰਡ ਛੱਡ ਕੇ ਸਰਹੰਦ ਵਸ ਗਏ ਸਨ। ਉਹਨਾਂ ਦੀ ਅਮੀਰੀ, ਸਰਕਾਰੀ ਪ੍ਰਭਾਵ ਤੇ ਸ਼ਾਨੋ ਸ਼ੌਕਤ ਇਸ ਗੱਲ ਤੋਂ ਸਾਹਮਣੇ ਆਉਂਦੀ ਹੈ ਕਿ ਉਹਨਾਂ ਦੀ ਰਿਹਾਇਸ਼ ਜਿਹੜੀ ਸੀ ਜਹਾਜ਼ ਹਵੇਲੀ, ਸਰਹਿੰਦ ਦੇ ਸੂਬੇਦਾਰ ਵਜ਼ੀਰ ਖਾਨ ਦੇ ਮਹਿਲ ਦੇ ਬਿਲਕੁਲ ਲਾਗੇ ਸੀ। 13 ਪੋਹ ਨੂੰ ਵਜ਼ੀਰ ਖਾਨ ਦੇ ਹੁਕਮ ਨਾਲ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਤੇ ਸਾਹਿਬਜ਼ਾਦਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਸ਼ਹੀਦ ਹੋ ਗਏ। ਉਹਨਾਂ ਦੀ ਸ਼ਹੀਦੀ ਤੋਂ ਬਾਅਦ ਕਿਸੇ ਦੀ ਹਿੰਮਤ ਨਾ ਪਈ ਕਿ ਉਹਨਾਂ ਦਾ ਵਿਧੀ ਪੂਰਵਕ ਸਸਕਾਰ ਕਰ ਸਕਣ। ਸਰਕਾਰੀ ਕਹਿਰ ਦੇ ਡਰ ਕਾਰਨ ਸਰਹੰਦ ਦੇ ਕਿਸੇ ਜ਼ਿਮੀਂਦਾਰ ਦੀ ਜ਼ਮੀਨ ਦੇਣ ਦੀ ਵੀ ਹਿੰਮਤ ਨਹੀਂ ਸੀ ਪੈਂਦੀ। ਅਖੀਰ ਇੱਕ ਜ਼ਿਮੀਂਦਾਰ ਚੌਧਰੀ ਅੱਤਾ ਜ਼ਮੀਨ ਵੇਚਣ ਲਈ ਤਿਆਰ ਹੋ ਗਿਆ, ਪਰ ਉਸਨੇ ਸ਼ਰਤ ਰੱਖੀ ਕਿ ਜਿਤਨੀ ਜ਼ਮੀਨ ਖਰੀਦਣੀ ਹੈ, ਸੋਨਾ ਵਿਛਾਉਣਾ ਪਵੇਗਾ। ਕਿਹਾ ਜਾਂਦਾ ਹੈ ਕਿ ਸੋਨੇ ਦੇ ਸਿੱਕੇ ਖੜ੍ਹੇ ਕਰਕੇ ਲਾਉਣ ਲਈ ਵੀ ਕਿਹਾ ਗਿਆ। ਉਸ ਵੇਲੇ ਸੋਨੇ ਦੀ ਅਸ਼ਰਫੀ ਦਾ ਸਾਈਜ਼ 1.25 ਇੰਚ ਤੇ ਭਾਰ 1 ਤੋਲਾ ਹੁੰਦਾ ਸੀ। ਸਾਹਿਬਜ਼ਾਦਿਆਂ ਦੇ ਸਸਕਾਰ ਲਈ 2-2 ਮੀਟਰ ਤੇ ਮਾਤਾ ਜੀ ਦੇ ਸਸਕਾਰ ਲਈ 2.15 ਮੀਟਰ ਦੇ ਕਰੀਬ ਜਗ੍ਹਾ ਲਈ ਗਈ ਹੋਵੇਗੀ। ਇਸ ਲਈ ਇਹ ਕਰੀਬ 78,000 ਅਸ਼ਰਫੀਆਂ, 78 ਕਿਲੋ ਸੋਨਾ ਮੋਹਰਾਂ ਵਿਛਾਈਆਂ ਗਈਆਂ ਹੋਣਗੀਆਂ, ਜੇ ਅਸ਼ਰਫੀਆਂ ਖੜ੍ਹੇ ਰੁਕ ਰੱਖੀਆਂ ਹੋਣਗੀਆਂ।
78,000 ਦੇ ਕਰੀਬ ਅਸ਼ਰਫੀਆਂ ਦਾ ਜਿਹੜਾ ਵਜ਼ਨ ਹੈ, 780 ਕਿਲੋ ਬਣਦਾ ਹੈ। ਇਸ ਕਾਰਨ ਦੀਵਾਨ ਦੀ ਸਾਰੀ ਪੂੰਜੀ ਜ਼ਮੀਨ ਖਰੀਦਣ ਵਿੱਚ ਲੱਗ ਗਈ। ਘਰ-ਬਾਰ ਗਹਿਣੇ ਪੈ ਗਿਆ, ਪਰ ਉਹਨਾਂ ਨੇ ਆਪਣੇ ਨੁਕਸਾਨ ਦੀ ਕੋਈ ਪਰਵਾਹ ਨਹੀਂ ਕੀਤੀ। ਗੁਰੂ ਜੀ ਅਤੇ ਸਿੱਖੀ ਦੀ ਮਹਾਨ ਸੇਵਾ ਕੀਤੀ। ਵਜ਼ੀਰ ਖਾਨ ਜ਼ਾਲਮ ਤੇ ਬੇਰਹਿਮ ਇਨਸਾਨ ਸੀ। ਉਸ ਨੇ ਬਾਬਾ ਮੋਤੀ ਰਾਮ ਮਹਿਰਾ ਦਾ ਸਾਰਾ ਪਰਿਵਾਰ ਸਿਰਫ ਇਸ ਲਈ ਵੇਲਣੇ ਵਿੱਚ ਪੀੜ ਕੇ ਸ਼ਹੀਦ ਕੀਤਾ, ਕਿਉਂਕਿ ਉਹਨਾਂ ਨੇ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਦੀ ਠੰਡੇ ਬੁਰਜ ਵਿੱਚ ਦੁੱਧ ਨਾਲ ਸੇਵਾ ਕੀਤੀ ਸੀ। ਇਸ ਲਈ ਉਹ ਇਹ ਕਿਵੇਂ ਬਰਦਾਸ਼ਤ ਕਰ ਸਕਦਾ ਸੀ ਕਿ ਉਸ ਦਾ ਸਸਕਾਰ ਕਰੇ, ਸਾਹਿਬਜ਼ਾਦਿਆਂ ਦਾ ਸਸਕਾਰ ਕਰੇ? ਇਹ ਵੀ ਉਹਦੀ ਬਰਦਾਸ਼ਤ ਤੋਂ ਬਾਹਰ ਸੀ। ਜਦੋਂ ਉਸ ਨੂੰ ਦੀਵਾਨ ਟੋਡਰ ਮੱਲ ਦੇ ਗੁਣਾਂ ਬਾਰੇ ਪਤਾ ਚੱਲਿਆ, ਤਾਂ ਉਸ ਦਾ ਕਹਿਰ ਦੀਵਾਨ ਤੇ ਟੁੱਟ ਪਿਆ। ਆਪਣੇ ਪਰਿਵਾਰ ਦੀ ਸੁਰੱਖਿਆ ਲਈ ਦੀਵਾਨ ਨੂੰ ਆਪਣਾ ਘਰ-ਬਾਰ ਤੇ ਕਾਰੋਬਾਰ ਛੱਡ ਕੇ ਕਿਧਰੇ ਜਾਣਾ ਪਿਆ। ਇਸ ਤਰ੍ਹਾਂ ਦੀਵਾਨ ਟੋਡਰ ਮੱਲ ਜੀ ਸਾਕਾ ਸਰਹੰਦ ਦੇ ਨਾਇਕ ਬਣੇ। ਸਿੱਖ ਕੌਮ ਸਿਰ ਸਦੀਵੀਂ ਕਰਜ਼ ਚਾੜ੍ਹਨ ਵਾਲੇ ਬਹਾਦਰ ਤੇ ਨੇਕ ਦਿਲੇ ਸ਼ਖਸੀਅਤ ਨੂੰ ਹਮੇਸ਼ਾ ਯਾਦ ਕਰਨਾ ਬਣਦਾ ਹੈ। ਉਹਨਾਂ ਦੀ ਜਹਾਜ਼ ਹਵੇਲੀ ਨੂੰ ਬਾਬਾ ਬੰਦਾ ਸਿੰਘ ਬਹਾਦਰ ਅਤੇ ਉਸ ਤੋਂ ਬਾਅਦ ਸਿੱਖ ਮਿਸਲਾਂ ਦੇ ਸਰਹਿੰਦ ਦੇ ਹਮਲਿਆਂ ਦੌਰਾਨ ਪੂਰੀ ਇੱਜ਼ਤ ਬਖਸ਼ੀ ਗਈ। ਇੱਕ ਪਾਸੇ ਕੁੰਮਾ ਮਾਸ਼ਕੀ, ਬੀਬੀ ਲਛਮੀ, ਪਠਾਨ ਨਿਹੰਗ ਖਾਨ, ਭਾਈ ਗਨੀ ਖਾਨ, ਭਾਈ ਨਬੀ ਖਾਨ, ਬੇਗਮ ਜੈਨਮਾ, ਨਵਾਬ ਮਲੇਰਕੋਟਲਾ, ਬਾਬਾ ਮੋਤੀ ਰਾਮ ਮਹਿਰਾ ਤੇ ਪਰਿਵਾਰ ਅਤੇ ਦੀਵਾਨ ਟੋਡਰ ਮੱਲ ਜੀ ਨੇ ਇਨਸਾਨੀਅਤ ਦੇ ਨਵੇਂ ਕੀਰਤੀਮਾਨ ਸਥਾਪਿਤ ਕੀਤੇ। ਦੂਜੇ ਪਾਸੇ ਗੰਗੂ ਬ੍ਰਾਹਮਣ, ਨਵਾਬ ਸੁੱਚਾ ਨੰਦ, ਪੈਂਦੇ ਖਾਂ, ਵਜ਼ੀਰ ਖਾਨ ਨੇ ਨਿਰਦੈਤਾ ਤੇ ਬੇਈਮਾਨੀ ਦਾ ਸਿਖਰ ਕਰ ਛੱਡਿਆ। ਇਹਨਾਂ ਸਭਨਾਂ ਨੇ ਸਿੱਖਾਂ ਸਿਰ ਕਰਜ਼ ਚਾੜ੍ਹਿਆ, ਕੁਝ ਨੇ ਅਹਿਸਾਨਾਂ ਦਾ ਤੇ ਕੁਝ ਨੇ ਜ਼ੁਲਮਾਂ ਦਾ। ਸੋ ਸਾਨੂੰ ਦੋਵੇਂ ਹੀ ਯਾਦ ਰੱਖਣੇ ਚਾਹੀਦੇ ਨੇ। ਇਹ ਦਿਨ ਮਨਾਉਣੇ ਤਾਂ ਹੀ ਕੋਈ ਅਰਥ ਰੱਖਣਗੇ, ਜੇ ਅਸੀਂ ਜ਼ੁਲਮ ਅਤੇ ਜ਼ਾਲਮ ਖਿਲਾਫ ਅਤੇ ਮਜ਼ਲੂਮ ਦੇ ਨਾਲ ਖੜ੍ਹਾ ਹੋਣ ਦਾ ਹੀਆ ਕਰਾਂਗੇ। ਸੋ ਪਿਆਰਿਓ, ਇਹ ਇਤਿਹਾਸ ਜੋ ਆਪ ਜੀ ਦੇ ਨਾਲ ਸਾਂਝਾ ਕੀਤਾ ਹੈ ਦੀਵਾਨ ਟੋਡਰ ਮੱਲ ਜੀ ਬਾਰੇ, ਜੋ ਇੱਕ ਕਹਿਰਵਾਨ ਸਮੇਂ ਦੇ ਵਿੱਚ ਵੀ ਉਹਨਾਂ ਨੇ ਆਪਣਾ ਸਾਰਾ ਕੁਝ ਕੁਰਬਾਨ ਕਰਕੇ ਸਾਹਿਬਜ਼ਾਦਿਆਂ ਦੇ ਤੇ ਮਾਤਾ ਜੀ ਦੇ ਸਸਕਾਰ ਵਾਸਤੇ ਉਪਰਾਲਾ ਕੀਤਾ, ਆਪਣੀ ਜਿੰਦ ਨੂੰ ਦੁੱਖਾਂ ਕਸ਼ਟਾਂ ਵਿੱਚ ਪਾਇਆ। ਸੋ ਇਸ ਵਾਸਤੇ ਅਸੀਂ ਸਿੱਖ ਕੌਮ ਉਹਨਾਂ ਦੇ ਸਦਾ ਰਿਣੀ ਰਵਾਂਗੇ। ਇਤਿਹਾਸ ਗਵਾਹ ਹੈ ਜੀ, ਇਹਦੇ 'ਚ ਕੋਈ ਅਤਿਕਥਨੀ ਨਹੀਂ ਹੈ। ਸੋ ਆਓ ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।